ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਇਆ ਦੇਣਾ ਸੀ, ਦੇਊਂਗਾ ਵੀ ਗਿਆਰਾਂ ਸੌ ਨਾਲੇ ਹੁਣ। ਜੇ ਮੈਂ ਉਹੀ ਬੱਲੇ ਬੱਲੇ ਕਰਾਉਣ ਵਾਸਤੇ ਸ਼ੁਰੂ ਕਰਨਾ ਹੁੰਦਾ, ਮੈਂ ਦੋ ਮਹੀਨੇ ਪਹਿਲਾਂ ਵੋਟਾਂ ਤੋਂ ਸ਼ੁਰੂ ਕਰ ਦਿੰਦਾ ਸਕੀਮ, ਵੋਟਾਂ ਤੋਂ ਦੋ ਮਹੀਨੇ ਬਾਅਦ ਬੰਦ ਕਰ ਦਿੰਦੇ, ਇਹ ਜਿਵੇਂ ਇਹ ਕਰਦੇ ਰਹੇ ਨੇ ਪਹਿਲਾਂ। ਨਾ, ਜਦੋਂ ਕੇਰਾਂ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ, ਫਿਰ ਬੰਦ ਨਹੀਂ ਹੋਣਾ। ਬਿਜਲੀ ਦੇ ਬਿੱਲ ਵਾਂਗੂ ਜ਼ੀਰੋ ਹੀ ਆਊਗਾ, ਉਧਰੋਂ ਫਿਰ ਗਿਆਰਾਂ ਸੌ ਆਊਗਾ ਹੀ ਆਊਗਾ। ਸਵਾ ਦੋ ਸਾਲ ਹੋ ਗਏ, ਇੱਕ ਰੁਪਈਏ ਦਾ ਕੋਈ ਰਿਸ਼ਵਤ ਦਾ ਇਲਜ਼ਾਮ ਲਾ ਦੇ ਕੋਈ, ਜਿਉਂ ਲੱਗਦਾ ਤੜਕੇ ਉੱਠ ਕੇ ਗਾਲਾਂ ਕੱਢਣ। ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਆ ਬੈਠਾ, ਤਰਤਾਲੀ ਹਜ਼ਾਰ। ਮੈਂ ਕੱਲ ਇੱਧਰ ਗਿਆ ਸੀ ਪਰਸੋਂ ਬੁਢਲਾਡੇ ਵਾਲੇ ਪਾਸੇ, ਸਰਦੂਲਗੜ੍ਹ ਵਾਲੇ ਐਮਐਲਏ ਨੇ ਦੱਸਿਆ ਕਰੰਡੀ ਪਿੰਡ ਹੈ, ਕਰੰਡੀ ਸਰਦੂਲਗੜ੍ਹ ਚ, ਇੱਕੋ ਪਿੰਡ 'ਚ ਚਾਲੀ ਨੌਕਰੀਆਂ ਮਿਲ ਗਈਆਂ, ਚਾਲੀ। ਆਮ ਗਰੀਬ ਘਰ ਦੇ ਮੁੰਡੇ ਕੁੜੀਆਂ, ਕੋਈ ਪਟਵਾਰੀ ਲੱਗ ਗਿਆ, ਕੋਈ ਇੰਸਪੈਕਟਰ ਬਣ ਗਿਆ, ਕੋਈ ਪੈਸਾ ਨਹੀਂ ਲੱਗਿਆ। ਬਿਜਲੀ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ, ਐਂ ਆਉਂਦਾ ਰਹੂਗਾ। ਤੇ ਖੇਤਾਂ ਵਾਲੀ ਬਿਜਲੀ ਦਿਨੇ ਆਉਂਦੀ ਹੈ, ਬਾਕੀ ਸਾਰੇ ਅਫਸਰਾਂ ਦੇ ਦਫ਼ਤਰ ਦਿਨੇ ਲੱਗਦੇ ਆ ਨੌ ਤੋਂ ਪੰਜ, ਕੱਲਾ ਕਿਸਾਨ ਦਾ ਦਫ਼ਤਰ ਰਾਤ ਨੂੰ ਦੋ ਵਜੇ ਲਾਉਂਦੇ ਆ, ਕਹਿੰਦੇ ਡੇਢ ਵਜੇ ਬਿਜਲੀ ਆਊ, ਲਾਓ ਨਾ ਪਹਿਲਾਂ ਸੌਣ ਜੋਗਾ ਨਾ ਬਾਅਦ ਚੋਂ। ਮੈਂ ਕਿਹਾ ਦਿਨੇ ਦਿਓ ਬਿਜਲੀ, ਦਿਨੇ ਬਿਜਲੀ ਆ ਰਹੀ ਹੈ, ਬਿਜਲੀ ਆਮ ਹੈ। ਮੈਂ ਰੋਜ਼ ਬਿਜਲੀ ਬੋਰਡ ਨਾਲ ਡਾਟਾ ਲੈਣਾ ਸਵੇਰੇ ਉੱਠ ਕੇ। ਪਹਿਲਾਂ ਹੁੰਦਾ ਸੀ ਦੋ ਦਿਨ ਦਾ ਕੋਲਾ ਰਹਿ ਗਿਆ ਜੀ, ਤਿੰਨ ਦਿਨ ਦਾ ਕੋਲਾ ਰਹਿ ਗਿਆ ਜੀ। ਇਸ ਵਕਤ ਗੋਇੰਦਵਾਲ ਸਾਹਿਬ ਜਿਹੜਾ ਆਪਾਂ ਥਰਮਲ ਪਲਾਂਟ ਖਰੀਦਿਆ, ਸ੍ਰੀ ਗੁਰੂ ਅਮਰਦਾਸ ਜੀ ਦੇ ਨਾਂ ਤੇ ਉਹਦਾ ਨਾਮ ਰੱਖਿਆ, ਸਤਾਈ ਦਿਨ ਦਾ ਕੋਲਾ ਪਿਆ ਜੀ ਉੱਥੇ। ਲਹਿਰਾ ਮੁਹੱਬਤ ਬਾਈ ਦਿਨ ਦਾ ਕੋਲਾ ਪਿਆ, ਰੋਪੜ ਇੱਕੀ ਦਿਨ ਦਾ ਕੋਲਾ ਪਿਆ। ਕੋਲੇ ਦੀ ਕੋਈ ਪ੍ਰੋਬਲਮ ਨਹੀਂ। ਐਤਕੀ ਇੱਕੋ ਹੀ ਤਰੀਕ ਦਿੱਤੀ ਹੈ ਪੰਦਰਾਂ ਜੂਨ ਝੋਨੇ ਵਾਸਤੇ। ਬਿਜਲੀ ਆਮ ਹੈ, ਜਦੋਂ ਮਰਜ਼ੀ ਸੁੱਚ ਦੱਬ ਲਿਓ। ਕੱਸੀਆਂ ਦਾ ਪਾਣੀ ਵੀ ਆਊ। ਬਾਬੇ ਮੈਂ ਕਿਹਾ ਸੀ ਨਾ ਵੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰਗਾ, ਹੋ ਗਿਆ ਨਾ ਕੰਮ। ਨਾਲੇ ਤਾਂ ਥੱਲੋਂ ਪਾਣੀ ਬਚੂ ਵੀਰੋ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਨਾਨਕ ਸਾਹਿਬ ਨੇ ਕਿਹਾ ਹੋਇਆ। ਥੋੜਾ ਜਿਹਾ ਉਹਨਾਂ ਦੇ ਬਚਨਾਂ ਤੇ ਆਪਾਂ ਪੂਰੇ ਉਤਰ ਜਾਂਗੇ। ਹੈ ਜੀ, ਹੈ ਜੀ ਨਾ ਜੀ, ਆਪਾਂ ਪੁੰਨ ਤੁਸੀਂ ਖੱਟਿਆ, ਪੁੰਨ ਇਹ ਤੁਹਾਡਾ, ਤੁਸੀਂ ਮੈਨੂੰ ਉਹ ਪੈਨ ਦਿੱਤਾ ਜਿਹੜਾ ਮੈਂ ਪੈਨ ਤੁਹਾਡੇ ਹੱਕ 'ਚ ਚਲਾਈ ਜਾਂਦਾ। ਧਰਤੀ ਦਾ ਪਾਣੀ ਬਚੂ, ਧਰਤੀ ਦਾ ਪਾਣੀ ਬਚੂ। ਹਜੇ ਮੈਂ ਸੱਠ ਬਾਹਠ ਪਰਸੈਂਟ ਤੇ ਪਹੁੰਚਿਆ, ਬਾਹਠ ਪਰਸੈਂਟ ਤੇ ਪਹੁੰਚਿਆ। ਇੱਕੀ ਪਰਸੈਂਟ ਸੀ ਜਦੋਂ ਸਰਕਾਰ ਸੰਭਾਲੀ ਸੀ, ਖੇਤਾਂ ਦਾ ਨਹਿਰੀ ਪਾਣੀ ਜਿਹੜਾ ਪਹੁੰਚ ਰਿਹਾ ਸੀਗਾ ਖੇਤਾਂ 'ਚ ਇੱਕੀ ਪਰਸੈਂਟ, ਬਾਹਠ ਤੇ ਆ ਗਏ, ਸੱਤਰ ਤੇ ਜਾਊਂਗਾ ਹੁਣ।
ਵੀਰੋ, ਸਾਢੇ ਚੌਦਾਂ ਲੱਖ ਟਿਊਬਵੈੱਲ ਹੈ, ਸਾਢੇ ਚੌਦਾਂ ਲੱਖ ਟਿਊਬਵੈੱਲ ਹੈ, ਉਹਦੇ ਚੋਂ ਜੇ ਸੱਤਰ ਪਰਸੈਂਟ ਤੇ ਪਹੁੰਚਦੇ ਆ, ਪੰਜ ਲੱਖ ਦੇ ਕਰੀਬ ਬੰਦ ਹੋ ਜਾਣਗੇ ਟਿਊਬਵੈੱਲ, ਕਿਉਂਕਿ ਨਹਿਰੀ ਪਾਣੀ ਆ ਜਾਊਗਾ। ਅਠਾਰਾਂ ਹਜ਼ਾਰ ਕਰੋੜ ਰੁਪਏ ਦੀ ਸਬਸਿਡੀ ਦਿੰਨਾ ਝੋਨੇ ਤੇ, ਜਿਹੜੀ ਬਿਜਲੀ ਦਿੰਨੇ ਆਪਾਂ ਮੁਫਤ ਪਿੰਡਾਂ 'ਚ। ਅਠਾਰਾਂ ਚੌਦਾਂ ਲੱਖ, ਚੌਦਾਂ ਸਾਢੇ ਚੌਦਾਂ ਲੱਖ ਟਿਊਬਵੈੱਲ ਹੈ ਤੇ ਅਠਾਰਾਂ ਹਜ਼ਾਰ ਕਰੋੜ ਦੀ ਸਬਸਿਡੀ ਹੈ। ਜੇ ਪੰਜ ਲੱਖ ਟਿਊਬਵੈੱਲ ਬੰਦ ਹੋ ਗਿਆ ਤਾਂ ਆਪਣੇ ਕੋਲੇ ਛੇ ਤੋਂ ਸੱਤ ਹਜ਼ਾਰ ਕਰੋੜ ਬਚ ਜਾਊਗਾ ਉਹ ਅਠਾਰਾਂ ਚੋਂ। ਤੇ ਪਚਵੰਜਾ ਸੌ ਦਾ ਬਜਟ ਹੈ ਇੱਕ ਸਾਲ ਦਾ, ਤੇ ਬਚੂਗਾ ਛੇ ਤੋਂ ਸੱਤ ਹਜ਼ਾਰ, ਖਰਚਣਾ ਪਚਵੰਜਾ ਸੌ। ਉਹ ਸਕੀਮ ਬਸ ਮੇਰੀਆਂ ਉਂਗਲਾਂ ਤੇ ਪਈ ਹੈ, ਪੂਰਾ ਖਾਕਾ ਕਰੀ ਜਾਂਦੇ ਆ ਤਿਆਰ। ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਇਆ ਦੇਣਾ ਸੀ, ਦੇਊਂਗਾ ਵੀ ਗਿਆਰਾਂ ਸੌ ਨਾਲੇ। ਹੁਣ ਜੇ ਮੈਂ ਉਹੀ ਬੱਲੇ ਬੱਲੇ ਕਰਾਉਣ ਵਾਸਤੇ ਸ਼ੁਰੂ ਕਰਨਾ ਹੁੰਦਾ, ਮੈਂ ਦੋ ਮਹੀਨੇ ਪਹਿਲਾਂ ਵੋਟਾਂ ਤੋਂ ਸ਼ੁਰੂ ਕਰ ਦਿੰਦਾ ਸਕੀਮ, ਵੋਟਾਂ ਤੋਂ ਦੋ ਮਹੀਨੇ ਬਾਅਦ ਬੰਦ ਕਰ ਦਿੰਦੇ, ਇਹ ਜਿਵੇਂ ਇਹ ਕਰਦੇ ਰਹੇ ਨੇ ਪਹਿਲਾਂ। ਨਾ, ਜਦੋਂ ਕੇਰਾਂ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ, ਫਿਰ ਬੰਦ ਨਹੀਂ ਹੋਣਾ, ਬਿਜਲੀ ਦੇ ਬਿੱਲ ਵਾਂਗੂ ਜ਼ੀਰੋ ਹੀ ਆਊਗਾ, ਉਧਰੋਂ ਫਿਰ ਗਿਆਰਾਂ ਸੌ ਆਊਗਾ ਹੀ ਆਊਗਾ। ਐਨ ਐ ਪਏ ਨੇ ਉਂਗਲਾਂ ਤੇ ਰੱਟੇ ਕੰਮ, ਮੈਂ ਕੋਈ ਹੋਰ ਕੰਮ ਕਰਨਾ ਹੀ ਨਹੀਂ, ਮੈਂ ਤਾਂ ਇਸੇ ਕੰਮ ਤੇ ਹੀ ਹੁਣ। ਤੜਕੇ ਉੱਠ ਕੇ ਪਰਮਾਤਮਾ ਦਾ ਸ਼ੁਕਰ ਸ਼ੁਕਰ ਕਰਦਾ, ਪਰਮਾਤਮਾ ਇੱਕ ਦਿਨ ਹੋਰ ਦਿੱਤਾ, ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਨੂੰ, ਕਰਾਂਗੇ। ਨਾ ਮੈਂ ਕਿਸੇ ਖੱਡਾਂ 'ਚ ਹਿੱਸਾ ਪਾਉਣਾ, ਨਾ ਹੋਟਲਾਂ 'ਚ, ਨਾ ਢਾਬਿਆਂ 'ਚ, ਨਾ ਬੱਸਾਂ 'ਚ। ਮੈਂ ਤਾਂ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ ਬਸ, ਉਹ 'ਚ ਪਾਵਾਂਗੇ। ਜੇ ਮੇਰੇ ਸਾਈਨ ਕਰਕੇ ਕਿਸੇ ਘਰ ਦੀ ਕਬੀਲਦਾਰੀ ਲੀਹ ਤੇ ਚੜ੍ਹਦੀ ਹੈ, ਇਦੂੰ ਵੱਡਾ ਪੁੰਨ ਕੀ ਹੈ ਜੀ? ਆ ਮਾਵਾਂ ਭੈਣਾਂ ਬੈਠੀਆਂ ਨੇ, ਇਹਨਾਂ ਨੂੰ ਪੁੱਛ ਕੇ ਦੇਖੋ। ਇੰਨੂਆਂ ਨੇ ਨਾ, ਇੰਨੂ ਇੱਥੋਂ ਬਾਲ ਝਾੜਤੇ ਇੰਨੂਆਂ ਨੇ। ਹਰ ਵਕਤ ਤੜਕੇ ਗੋਹੇ ਵਾਲਾ ਬੱਠਲ, ਦੁਪਹਿਰੇ ਚਰੀ ਵਾਲੀ ਪੰਡ, ਆਥਣੇ ਲੱਕੜਾਂ ਵਾਲੀ ਭਰੀ, ਸਿਰ ਤੇ ਕਈ ਪੀੜ੍ਹੀਆਂ ਤੋਂ ਹੀ ਭਾਰ ਨਹੀਂ ਲਿਆ ਕਦੇ। ਇਹਨਾਂ ਦੇ ਘਰਾਂ ਦੀ ਗਰੀਬੀ ਕੋਈ ਪੀਲਾ ਕਾਰਡ, ਲਾਲ ਕਾਰਡ, ਹਰਾ ਕਾਰਡ ਨਹੀਂ ਦੂਰ ਕਰ ਸਕਦਾ। ਇਹਨਾਂ ਦੇ ਘਰਾਂ ਦੀ ਗਰੀਬੀ ਇਹਨਾਂ ਦੇ ਬੱਚੇ ਦੂਰ ਕਰ ਸਕਦੇ ਨੇ, ਜੇ ਉਹਨਾਂ ਨੂੰ ਪੜ੍ਹਾ ਕੇ ਅਫਸਰ ਬਣਾ ਦਈਏ। ਉਹ ਕਰੂੰਗਾ ਮੈਂ ਕੰਮ, ਬੱਚਿਆਂ ਨੂੰ ਅਫਸਰ ਬਣਾਉਂਗਾ, ਉਹ ਗਰੀਬੀਆਂ ਚੱਕਣਗੇ। ਸਕੂਲ ਬਣਾ ਰਹੇ ਹਾਂ ਗਰੀਬਾਂ ਵਾਸਤੇ। ਮੈਂ ਇੱਕ ਜੋ ਮੇਰਾ ਸੋਚਣ ਦਾ ਤਰੀਕਾ ਹੈ, ਮੈਂ ਗਰੀਬ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ।
ਅੱਜ ਮਜਬੂਰੀ ਹੈ, ਜੇ ਬਿਮਾਰੀ ਠਮਾਰੀ ਹੋ ਜੇ ਪ੍ਰਾਈਵੇਟ ਇਲਾਜ ਕਰਾਉਣਾ ਪੈਂਦਾ, ਮਜਬੂਰੀ ਹੈ, ਕਿਉਂਕਿ ਸਰਕਾਰੀਆਂ ਤੇ ਯਕੀਨ ਨਹੀਂ ਰਿਹਾ। ਪਰ ਪੁਰਾਣੀਆਂ ਸਰਕਾਰਾਂ ਨੇ ਸਰਕਾਰੀ ਹਸਪਤਾਲਾਂ 'ਚ ਮਸ਼ੀਨਾਂ ਨਹੀਂ, ਡਾਕਟਰ ਨਹੀਂ, ਟੈਸਟ ਨਹੀਂ ਹੁੰਦੇ, ਮਜਬੂਰੀ ਹੈ। ਜ਼ਿੰਦਗੀ ਹਰੇਕ ਜਿਉਣੀ ਚਾਹੁੰਦਾ, ਚਲੋ ਯਾਰ ਕਿੱਲਾ ਵੇਚ ਦਿੰਦੇ ਆ ਜਾਂ ਮਾਂ ਦੀਆਂ ਬਾਲੀਆਂ ਵੇਚ ਦਿੰਦੇ ਆ, ਇਲਾਜ ਤਾਂ ਕਰਾਉਣਾ ਹੈ, ਇਹ ਮਜਬੂਰੀ ਹੈ। ਮਜਬੂਰੀ ਹੈ ਗਰੀਬ ਦੀ, ਆਪਦੇ ਬੱਚੇ ਨੂੰ ਪ੍ਰਾਈਵੇਟ 'ਚ ਪੜਾਉਣਾ ਪੈਂਦਾ ਹੈ ਕਿ ਚਲ ਆਪਦੀ ਤਾਂ ਜਿਹੋ ਜਿਹੀ ਲਾਂਘੀ ਲਾਂਘੀ ਜਵਾਕ ਪੜ੍ਹਾ ਲਈਏ, ਸਰਕਾਰੀ ਤੇ ਯਕੀਨ ਨਹੀਂ ਰਿਹਾ ਸੀ। ਸੋ ਵੀਰੋ, ਆਉਣ ਵਾਲੇ ਕੁਝ ਮਹੀਨਿਆਂ ਤੱਕ ਇਹ ਮਜਬੂਰੀ ਨੂੰ ਮੈਂ ਮਰਜ਼ੀ 'ਚ ਬਦਲ ਦੂੰਗਾ। ਤੁਹਾਡੀ ਮਰਜ਼ੀ ਹੋਊਗੀ, ਇਲਾਜ ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ, ਪ੍ਰਾਈਵੇਟ 'ਚ ਕਰਾਉਣਾ ਪ੍ਰਾਈਵੇਟ 'ਚ ਕਰ ਲਓ, ਇਲਾਜ ਇੱਕੋ ਜਿਹਾ ਹੀ ਹੋਊਗਾ, ਪਰ ਸਰਕਾਰੀ 'ਚ ਪੈਸੇ ਨਹੀਂ ਲੱਗਣੇ। ਐਸੇ ਤਰ੍ਹਾਂ ਹੀ ਸਕੂਲਾਂ ਦੀ ਹੈ, ਮਰਜ਼ੀ ਹੋਊਗੀ, ਸਰਕਾਰੀ 'ਚ ਪੜਾਉਣਾ ਸਰਕਾਰੀ 'ਚ ਪੜ੍ਹਾ ਲਓ, ਪ੍ਰਾਈਵੇਟ 'ਚ ਪੜਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਪੜ੍ਹਾਈ ਇੱਕੋ ਜਿਹੀ ਹੋਊਗੀ, ਉਧਰ ਪੈਸੇ ਲੱਗਣਗੇ, ਇੱਧਰ ਪੈਸੇ ਵੀ ਨਹੀਂ ਲੱਗਦੇ। ਸੋ ਵੀਰੋ, ਆਹ ਮੈਂ ਸੋਚ ਰਿਹਾ ਲੋਕਾਂ ਵਾਸਤੇ ਆਉਣ ਵਾਲੇ ਦਿਨਾਂ 'ਚ, ਉਹਦੇ ਵਾਸਤੇ ਮੈਨੂੰ ਦੇਖੋ ਲੜੀ ਜਾਂਦਾ ਮੈਂ, ਸੁਪਰੀਮ ਕੋਰਟ 'ਚ ਲੜਨਾ ਪੈਂਦਾ, ਕਿ ਸੈਂਟਰ ਨਾਲ ਲੜਨਾ ਪੈਂਦਾ, ਪੈਸੇ ਰੋਕ ਲੈਂਦੇ ਆਪਣੇ ਜਿਹੜਾ ਹੱਕ ਬਣਦਾ ਪੰਜਾਬ ਦਾ, ਗਵਰਨਰ ਨਾਲ ਲੜਨਾ ਪੈਂਦਾ। ਲੜੂੰਗਾ ਮੈਂ, ਪਰ ਮੈਨੂੰ ਤੁਸੀਂ ਤੇਰਾਂ ਹੱਥ ਦਿਓ, ਤੇਰਾਂ ਐਸੇ ਮੁੱਠੀ ਬੰਦ ਕਰਕੇ ਇਨਕਲਾਬ ਜਿੰਦਾਬਾਦ ਦਾ ਨਾਰਾ ਲਾਉਣ ਵਾਲੇ ਹੱਥ ਦਿਓ, ਜਿਹੜੇ ਭਾਰਤ ਦੀ ਪਾਰਲੀਮੈਂਟ 'ਚ ਜਾ ਕੇ ਜਦੋਂ ਐਦਾਂ ਗੱਜਣ ਨਾ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੋਊਗੀ ਇੱਕ ਰੁਪਈਆ ਵੀ ਪੰਜਾਬ ਦਾ ਰੋਕ ਕੇ ਦਿਖਾ ਦੇ। ਹਾਂ ਹਾਂ, ਨਹੀਂ ਨਹੀਂ, ਉਹ ਮੈਨੂੰ ਪਤਾ, ਮੈਨੂੰ ਮੈਨੂੰ ਤੁਹਾਡੇ ਤੇ ਮਾਣ ਹੈ। ਸੰਗਰੂਰ ਦਾ ਨਾਂ ਤਾਂ ਜਦੋਂ ਆਉਂਦਾ ਦੁਨੀਆ ਭਰ ਚ, ਸੰਗਰੂਰ ਵਾਲੇ ਭਾਈ ਉਹ ਤਾਂ ਇਨਕਲਾਬੀ ਲੋਕ ਨੇ ਭਾਈ। ਸੋ ਤੁਹਾਡੇ ਬਾਰੇ ਤਾਂ ਕੋਈ ਮੈਨੂੰ ਕੋਈ ਸ਼ੱਕ ਸ਼ੁਬਾ ਨਹੀਂ। ਸੋ ਮੈਂ ਤੇ ਪਿੰਡਾਂ ਦਾ ਮੇਰੇ ਕੋਲ ਨਕਸ਼ੇ ਬਣੇ ਪਏ ਨੇ, ਸ਼ਹਿਰਾਂ ਦੇ ਸੀਵਰੇਜ ਦੀ ਪ੍ਰੋਬਲਮ ਸਾਰੇ ਸ਼ਹਿਰਾਂ ਦੀ, ਮੌੜ, ਮਾਨਸਾ, ਬੁਢਲਾਡਾ, ਕਿਉਂਕਿ ਇਹਨਾਂ ਨੇ ਸੀਵਰੇਜ ਪਹਿਲਾਂ ਮਾੜਾ ਪਾਇਆ, ਉਹ ਪਾਈਪਾਂ ਟੁੱਟ ਗਈਆਂ, ਜਰ ਲੱਗ ਗਈ, ਹੁਣ ਉਹ ਤੋਂ ਬਾਅਦ ਨਵਾਂ ਪਾਇਆ ਨਹੀਂ, ਸ਼ਹਿਰ ਵੱਧ ਗਿਆ ਅੱਗੇ। ਸੋ ਹੁਣ ਇਹ ਤਾਂ ਨਵਾਂ ਹੀ ਇਨਫਰਾਸਟ੍ਰਕਚਰ ਟਰਾਈ ਕਰਨਾ ਪਊਗਾ। ਹੁਣ ਆ ਰਹੀ ਹੈ ਇੰਡਸਟਰੀ ਆਪਣੇ ਕੋਲੇ, ਬਹੁਤ ਇੰਡਸਟਰੀ ਆ ਰਹੀ ਹੈ। ਮੈਂ ਉਹਨਾਂ ਨੂੰ ਇਹੀ ਕਹਿਣਾ ਹੁੰਦਾ ਕਿ ਭਾਈ ਤੁਸੀਂ ਹੁਣ ਇੱਧਰ ਇਹ ਨਾ ਸੋਚਿਓ ਕਿ ਇਕੱਲੇ ਲੁਧਿਆਣੇ ਹੀ ਆਉਣਾ, ਜੇ ਲੁਧਿਆਣੇ ਤੋਂ ਬਿਨਾਂ ਵੀ ਆਉਣਾ ਤਾਂ ਸਾਡੇ ਧੂਰੀ ਆ ਜਾਓ, ਸਾਡੇ ਕੋਲ ਸੰਗਰੂਰ ਆ ਜਾਓ, ਆ ਸਿੱਧਾ ਜਾਂਦਾ ਰਸਤਾ ਦਿੱਲੀ ਨੂੰ, ਢਾਈ ਘੰਟਿਆਂ ਦਾ ਰਾਹ ਹੈ ਦਿੱਲੀ ਇੱਥੋਂ, ਠੀਕ ਹੈ ਨਾ। ਸੋ ਹੁਣ ਟਾਟਾ ਸਟੀਲ ਆ ਗਿਆ। ਟਾਟਾ ਸਟੀਲ ਦੇਸ਼ ਦਾ ਦੂਜਾ ਸਭ ਤੋਂ ਵੱਡਾ ਸਟੀਲ ਦਾ ਪਲਾਂਟ ਜਮਸ਼ੇਦਪੁਰ ਤੋਂ ਬਾਅਦ ਲੁਧਿਆਣੇ ਲਾਉਣ ਲੱਗੇ ਨੇ ਟਾਟਾ ਸਟੀਲ ਵਾਲੇ, ਕੁਹਾੜੇ ਕੋਲੇ ਜਾ ਕੇ ਦੇਖ ਕੇ ਆਇਓ। ਸੋ ਵੀਰੋ, ਆਮ ਲੋਕਾਂ ਨੂੰ ਮਾਣ ਇੱਜ਼ਤ ਮਿਲਣਾ ਸ਼ੁਰੂ ਹੋਇਆ ਹੁਣ। ਹੁਣ ਇਹਨਾਂ ਨੂੰ ਲੋਕਾਂ ਦੀ ਕਦਰ ਪਤਾ ਲੱਗੀ ਹੈ, ਨਹੀਂ ਪਹਿਲਾਂ ਤਾਂ ਨਿਕਲਦੇ ਨਹੀਂ ਸੀ ਬਾਹਰ।
ਇਹ ਕੀ ਕਰਦੇ ਸੀ? ਮੁੱਖ ਮੰਤਰੀ ਬਣ ਕੇ ਆਪਣੇ ਮਹਿਲਾਂ ਦੇ ਦਰਵਾਜ਼ੇ ਦੀ ਕੁੰਡੀ ਅੰਦਰੋਂ ਲਾ ਲੈਂਦੇ ਸੀ ਵੀ ਲੋਕ ਨਾ ਆਉਣ। ਪੌਣੇ ਕੁ ਪੰਜ ਸਾਲ ਬਾਅਦ ਖੋਲਦੇ ਸੀ ਵੋਟਾਂ ਵੇਲੇ। ਜਦੋਂ ਬਾਈ ਵੇਲੇ ਅੰਦਰੋਂ ਖੋਲੀ, ਬੜੇ ਧੱਕੇ ਜੇ ਖਿੱਚਿਆ ਗੇਟ, ਗੇਟ ਨਾ ਖੁੱਲਿਆ। ਕਹਿੰਦੇ ਕੀ ਗੱਲ ਹੋ ਗਈ? ਉਹ ਕਹਿੰਦੇ ਜੀ ਲੋਕ ਲਾ ਗਏ ਬਾਹਰੋਂ। ਹੁਣ ਉਹਨਾਂ ਘਰਾਂ 'ਚ ਹੀ ਬੈਠੇ ਨੇ ਉਹ ਲੋਕ, ਬਾਹਰੋਂ ਕੁੰਡਾ ਲਾ ਗਏ ਐਤਕੀ। ਇਹ ਐਂ ਕੁੰਡੇ ਲਾਉਣੇ ਪੈਣੇ ਇਹਨਾਂ ਨੂੰ, ਫੇਰ ਠੀਕ ਆਉਣੇ ਆ ਇਹ। ਮੈਂ ਗਿਆ ਸਾਰੇ ਪੰਜਾਬ 'ਚ, ਅਜਨਾਲੇ ਗਿਆ ਮੈਂ, ਫਤਿਹਗੜ੍ਹ ਚੂੜੀਆਂ, ਕਾਦੀਆਂ, ਅੰਮ੍ਰਿਤਸਰ, ਪਠਾਨਕੋਟ, ਦੀਨਾਨਗਰ, ਸਾਰੇ ਪੰਜਾਬ 'ਚ ਇਹੀ ਗੱਲ ਚੱਲ ਰਹੀ ਹੈ। ਕਹਿੰਦੇ ਜੀ ਤੇਰਾਂ ਜ਼ੀਰੋ ਤੇ ਮੰਨ ਜਾਗੇ, ਬਹੁਤ ਦੁਖੀ ਆਏ ਪਏ ਆ ਇਹਨਾਂ ਤੋਂ। ਤੇਰਾਂ ਆਪਣੇ ਇੱਥੋਂ ਹੋ ਜਾਣਗੇ, ਸੱਤ ਆਪਣੇ ਹੈਗੇ ਨੇ ਪਹਿਲਾਂ, ਰਾਜ ਸਭਾ 'ਚ ਵੀਹ ਹੋ ਗਏ। ਪੰਜ ਕਰੋੜ ਰੁਪਇਆ ਇੱਕ ਸਾਲ ਦਾ ਮਿਲਦਾ, ਸੌ ਕਰੋੜ ਤੱਕ ਇਕੱਲੇ ਐਮਪੀਆਂ ਵਾਲਾ ਆਇਆ ਕਰੂ ਇੱਥੇ। ਸੌ ਕਰੋੜ ਰੁਪਇਆ ਇਕੱਲੇ ਐਮਪੀਆਂ ਦਾ ਇੱਕ ਸਾਲ 'ਚ। ਫੇਰ ਕੰਮ ਕਰਨ ਦਾ ਨਜ਼ਾਰਾ ਆਊਗਾ ਬਾਈ। ਮੈਨੂੰ ਬਹੁਤ ਲੋਕ ਬਜ਼ੁਰਗ ਮਿਲਦੇ ਨੇ, ਕਹਿੰਦੇ ਪੁੱਤ ਚਾਲੀ ਸਾਲ ਬਾਅਦ ਸਾਡੇ ਪਿੰਡ ਕੱਸੀ ਦਾ ਪਾਣੀ ਆਇਆ। ਕੋਈ ਕਹਿੰਦਾ ਪੈਂਤੀ ਸਾਲ ਬਾਅਦ ਪਾਣੀ ਆਇਆ ਜੀ। ਦੇਖਿਆ ਧੂਰੀ 'ਚ ਪਾਈਪਾਂ ਪੈ ਰਹੀਆਂ ਬਹੁਤ ਵੱਡੇ ਪੱਧਰ ਤੇ। ਧੂਰੀ ਦਾ ਮੇਰਾ ਦਿਲ ਦਾ ਰਿਸ਼ਤਾ ਹੈ। ਧੂਰੀ ਤੋਂ ਧੂਰੀ ਵਾਲੇ ਤਾਂ ਮੈਨੂੰ ਜਿਹੜੇ ਨੇ ਉਹ ਬਾਂਹ ਫੜ ਕੇ ਰੋਕ ਸਕਦੇ ਨੇ। ਮੈਂ ਨੁਮਾਇੰਦਾ ਉਹਨਾਂ ਦਾ, ਮੈਂ ਐਮਐਲਏ ਹਾਂ, ਸੋ ਧੂਰੀ ਲਈ ਮੇਰਾ ਵਿਸ਼ੇਸ਼ ਪਿਆਰ ਹੈ। ਸੰਗਰੂਰ ਤਾਂ ਪਹਿਲਾਂ ਹੀ ਪਿਆਰ ਹੈ ਚੌਦਾਂ ਵੇਲੇ ਦਾ, ਧੂਰੀ ਨੇ ਫਿਰ ਥੋੜਾ ਜ਼ਿਆਦਾ ਕਰ ਲਿਆ ਹੁਣ, ਇੰਨਾ ਕੁ ਤਾਂ ਬਣਦਾ ਹੀ ਹੈ ਫਿਰ। ਧੂਰੀ ਤਾਂ ਮੇਰੇ ਪੇਕੇ ਹੋ ਗਏ ਨਾ ਫਿਰ ਹੁਣ, ਸੋ ਪੇਕਿਆਂ ਦਾ ਇੰਨਾ ਹੱਕ ਤਾਂ ਬਣਦਾ ਹੀ ਹੈ ਫਿਰ। ਸੋ ਵੀਰੋ ਬਿਲਕੁਲ ਪਰਵਾਹ ਨਾ ਕਰਿਓ, ਚਾਰ ਤਰੀਕ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਸ਼ੁਰੂ। ਕੰਮ ਕਰਨ ਦਾ ਨਜ਼ਾਰਾ ਆਊਗਾ, ਦੇਖਿਓ ਸਹੀ। ਪਹਿਲਾਂ ਇਹਨਾਂ ਦੇ ਮੂੰਹ ਬੰਦ ਕਰੀਏ। ਆ ਤੜਕੀ ਉੱਠ ਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਆ। ਉਹ ਬੜੀ ਮੁਸ਼ਕਲ ਨਾਲ ਤਾਂ ਸਾਡੇ ਮਾਲਵੇ ਵਾਲਿਆਂ ਕੋਲੇ, ਸਾਡੇ ਸੰਗਰੂਰ ਵਾਲਿਆਂ ਕੋਲੇ ਸ਼ਕਤੀ ਆਈ ਹੈ। ਤੁਸੀਂ ਆ ਕੇ ਹੋ ਭੁਲੱਥ ਤੋਂ ਆ ਕੇ ਸਾਨੂੰ ਆ ਕੇ ਇੱਥੇ ਗਾਲਾਂ ਕੱਢ ਰਹੇ ਹੋ ਯਾਰ।